Amritpal Singh ਦੀ petition ਬਾਰੇ ਮੈਂ ਪੁੱਛ ਰਿਹਾ ਸੀ ਤੁਹਾਡੇ ਤੋਂ ਵੀ ਉਹਨੂੰ ਟਾਲਣ ਦਾ ਕੀ ਕਾਰਨ ਹੋਇਆ ਜੀ?
ਜੀ ਸਰ। ਨਹੀਂ ਦੇਖੋ, ਜਿਹੜੀ ਇਹ ਹੁਣ ਤੱਕ ਦੀ ਇਸ ਮਾਮਲੇ ਦੇ ਵਿੱਚ ਅਪਡੇਸ਼ਨ ਆ, ਕਿਉਂਕਿ ਹਾਲ ਦੀ ਘੜੀ ਕੋਈ ਵਕੀਲ ਇਹਨਾਂ ਦੀ ਜਿਹੜੀ ਲੀਗਲ ਟੀਮ ਦੀ ਕੋਈ ਨੁਮਾਇੰਦਗੀ ਕਰਦਾ, ਉਹ ਕੋਈ ਬਾਈਟ ਉਹਦੀ ਸਾਹਮਣੇ ਨਹੀਂ ਆਈ, ਕਿਉਂਕਿ ਮੋਟੇ ਤੌਰ ਤੇ ਆਪਾਂ ਨੂੰ ਚੀਜ਼ਾਂ ਪਤਾ ਲੱਗ ਜਾਂਦੀਆਂ, ਪਰ ਕਈ ਵਾਰ ਅਦਾਲਤ ਦੇ ਵਿੱਚ ਬਹੁਤ ਬਰੀਕੀ ਦੇ ਨਾਲ ਚੀਜ਼ਾਂ ਜਿਹੜੀਆਂ ਨੇ ਉਹ ਡਿਸਕਸ ਕੀਤੀਆਂ ਜਾਂਦੀਆਂ।
ਜੀ ਜੀ
ਤਾਂ ਦਰਅਸਲ ਕੀ ਹੈ ਕਿ ਮੋਟੇ ਤੌਰ ਤੇ ਜਿਹੜੀ ਗੱਲ ਮੀਡੀਆ ਦੇ ਰਾਹੀਂ ਪਤਾ ਲੱਗੀ ਆ ਕਿ ਇਹਨੂੰ ਬੋਲਦੇ ਆ ਤਰੁੱਟੀ। ਜਿੱਦਾਂ ਕੋਈ ਵੀ petition ਜਿਹੜੀ ਫਾਈਲ ਹੁੰਦੀ ਆ ਤਾਂ ਉਹਦੇ ਵਿੱਚੋਂ ਤਕਨੀਕੀ ਆਧਾਰ ਤੇ ਜੇ ਕੋਈ ਨੁਕਸ ਪਾਇਆ ਜਾਂਦਾ ਹੈ ਤਾਂ ਫਿਰ ਕਈ ਵਾਰ ਉਹ ਇਹ ਆ ਕਿ ਸੁਣਵਾਈ ਟਲ ਜਾਂਦੀ ਆ ਜਦੋਂ ਤੱਕ ਉਹਦੀ ਸੋਧ ਨਹੀਂ ਕੀਤੀ ਜਾਂਦੀ, ਤਰਮੀਮ ਨਹੀਂ ਹੁੰਦੀ ਉਹਦੇ 'ਚ, ਉਹਨੂੰ ਸੋਧ ਕੇ ਦੁਬਾਰਾ ਫਿਰ ਜਿਹੜਾ ਹੈ ਨਾ ਉਹ ਅਦਾਲਤ ਦੇ ਸਾਹਮਣੇ ਰੱਖਿਆ ਜਾਂਦਾ।
ਜੀ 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 ਹੂੰ ਹੂੰ ਜੀ
ਤਾਂ ਤਕਨੀਕੀ ਆਧਾਰ ਤੇ ਕਹਿ ਲਓ ਕਿ ਇੱਕ ਇਤਰਾਜ਼ ਜਿਹੜਾ ਆ ਉਹ ਚੁੱਕਿਆ ਗਿਆ ਜੋ ਸਰਕਾਰੀ ਧਿਰ ਦੇ ਵਕੀਲ ਨੇ ਉਹਨਾਂ ਵੱਲੋਂ, ਇੱਕ ਤੇ ਸ਼ਾਇਦ ਐਡਰੈਸ ਨੂੰ ਲੈ ਕੇ ਹੈ ਤੇ ਦੂਸਰਾ ਹੈ ਜਿਹੜੇ Amritpal Singh ਦੇ ਮਾਤਾ ਤੇ ਪਿਤਾ ਨੇ ਉਹਨਾਂ ਦੇ ਕੁਛ ਸ਼ਾਇਦ ਜਨਮ ਤਰੀਕ ਦੇ ਜਿਹੜੇ ਵੇਰਵੇ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਤਰੁੱਟੀ ਪਾਈ ਗਈ ਆ।
ਜੀ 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 ਜੀ
ਸੋ ਲਿਹਾਜ਼ਾ ਇਹਦੇ ਚੱਲਦਿਆਂ ਜਦੋਂ ਇੱਧਰ ਧਿਆਨ ਗਿਆ ਅਦਾਲਤ ਦਾ ਤੇ ਜਿਹੜੇ ਡਿਫੈਂਸ ਦੇ ਵਕੀਲ ਸੀਗੇ, ਸ਼ਾਇਦ ਬੈਂਸ ਸਾਹਿਬ ਪੇਸ਼ ਹੁੰਦੇ ਨੇ ਉੱਥੇ, ਤਾਂ ਉਹਨਾਂ ਨੇ ਕਿਹਾ ਕਿ ਠੀਕ ਆ, ਸਾਨੂੰ ਤੁਸੀਂ ਸਮਾਂ ਦਿਓ, ਫਿਰ ਜੇ ਤਕਨੀਕੀ ਆਧਾਰ ਤੇ ਕੋਈ ਤੁਹਾਡਾ ਇਤਰਾਜ਼ ਹੈ ਤਾਂ ਸਾਨੂੰ ਉਹਨੂੰ ਦਰੁਸਤ ਕਰਨ ਵਾਸਤੇ ਸਮਾਂ ਦਿਓ।
ਜੀ ਜੀ ਜੀ
ਤਾਂ ਫਿਰ ਕੁੱਲ ਮਿਲਾ ਕੇ 2 ਦਿਨ ਦਾ ਸਮਾਂ ਜਿਹੜਾ ਸ਼ਾਇਦ ਕੋਰਟ ਨੇ ਦੇ ਦਿੱਤਾ, ਯਾਨੀ ਅੱਜ 29 ਤਰੀਕ ਆ, 29 ਤਰੀਕ ਤੋਂ ਬਾਅਦ ਫਿਰ ਬਣਦੀ ਆ 2 ਦਿਨ ਜੇ ਲਈਏ ਤੇ 31 ਤਰੀਕ।
ਜੀ ਜੀ
ਇਹਦਾ ਮਤਲਬ ਇਹ ਆ ਕਿ 31 ਨੂੰ ਸੁਣਵਾਈ ਹੋਵੇਗੀ।
ਜੀ
ਤਾਂ ਹੋ ਸਕਦਾ ਕਿ ਮੇਰਾ ਮੰਨਣਾ ਹੈ ਕਿ ਇੱਕ ਦੋ ਮੌਕਿਆਂ ਤੇ ਹੋਰ ਇਸ ਤਰ੍ਹਾਂ ਸੁਣਵਾਈ ਜਿਹੜੀ ਆ ਟਲ ਜਾਵੇ।
ਜੀ ਜੀ
ਟਲਣ ਤੋਂ ਭਾਵ ਕੀ ਆ ਕਿ ਕਈ ਵਾਰ ਅਦਾਲਤਾਂ ਦੇ ਵਿੱਚ ਇਹ ਹੁੰਦਾ ਕਿ ਫਲਾਣੇ ਨੂੰ ਪਾਰਟੀ ਬਣਾਉਣਾ ਹੈ, ਉਹਨੂੰ ਨੋਟਿਸ ਕੱਢਿਆ, ਉਹਨੇ ਆ ਕੇ ਜਵਾਬ ਦਾਖਲ ਕਰਨਾ ਹੈ, ਉਹਨੇ ਆਖਿਆ ਕਿ ਨਹੀਂ ਜੀ ਸਾਡਾ ਜਵਾਬ ਜਿਹੜਾ ਹੁਣ ਅਗਲੀ ਸੁਣਵਾਈ ਤੇ ਪੇਸ਼ ਹੋਵੇਗਾ।
ਜੀ।
ਮਤਲਬ ਕਿ ਇਸ ਤਰ੍ਹਾਂ ਕਰ ਕਰਾ ਕੇ ਇੱਕ ਮੇਰਾ ਅੰਦਾਜ਼ਾ ਹੈ ਆਪਣਾ ਕਿ ਇਹ ਸੁਣਵਾਈ ਹਾਲੇ ਥੋੜੀ ਲੰਮੀ ਚੱਲ ਸਕਦੀ ਆ, ਕਿਉਂਕਿ ਇਹਦੇ 'ਚ ਕੇਂਦਰ ਸਰਕਾਰ ਵੀ ਆਵੇਗੀ, ਸੂਬਾ ਸਰਕਾਰ ਤੇ ਹੈ ਹੀ ਹੈ, ਤਾਂ ਮਤਲਬ ਕਿ ਕੇਂਦਰ ਅਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਦੋਨਾਂ ਨੇ ਜਵਾਬ ਦਾਖਲ ਕਰਨਾ ਹੈ ਤੇ ਦੋਨਾਂ ਦੇ ਜਵਾਬ ਹੋਣਗੇ, ਫਿਰ ਉਹਦੇ ਤੇ ਕਹਿ ਲਓ ਕਿ ਬਹਿਸ ਹੋਏਗੀ, ਬਹਿਸ ਹੋ ਕੇ ਫਿਰ ਅਦਾਲਤ ਨੇ ਕੋਈ ਫੈਸਲਾ ਕਰਨਾ ਹੈ।
ਜੀ ਜੀ ਬਿਲਕੁਲ, ਇਨਵੋਲਵਮੈਂਟ ਤਾਂ ਹੈ ਹੀ ਬਿਲਕੁਲ। ਜੀ ਜੀ
ਤਾਂ ਇਹ ਵੀ ਹੋ ਸਕਦਾ ਕਿ ਇਹ ਮਾਮਲਾ ਜਿਹੜਾ, ਮੇਰਾ ਮੰਨਣਾ ਹਾਲਾਂਕਿ ਕਹਿ ਲਓ ਕਿ ਹੋ ਸਕਦਾ ਕਿ ਕੱਲ੍ਹ ਨੂੰ ਉਲਟਾ ਹੋ ਜਾਵੇ, ਕਿਉਂਕਿ ਦੇਖੋ ਗਰਾਊਂਡ ਹੁਣ ਥੋੜੇ ਬਦਲੇ ਨੇ Amritpal Singh ਦੇ ਮਾਮਲੇ 'ਚ।
ਜੀ ਹੂੰ ਹੂੰ
ਥੋੜੇ ਗਰਾਊਂਡ ਬਦਲ ਗਏ ਆ, ਥੋੜੇ ਕਹਿ ਲਓ ਕਿ ਮਤਲਬ ਮਜ਼ਬੂਤ ਵੀ ਹੋਏ ਆ ਗਰਾਊਂਡ।
ਜੀ।
ਤੇ ਜੇ ਮੰਨ ਲਓ ਹਾਈ ਕੋਰਟ ਰਾਹਤ ਨਹੀਂ ਦਿੰਦਾ ਤਾਂ ਇਹ ਸਾਰਾ ਕੁਝ ਤੁਸੀਂ ਸੁਪਰੀਮ ਕੋਰਟ 'ਚ ਵੀ ਦੇਖ ਸਕਦੇ ਹੋ, ਕਿਉਂਕਿ ਹਾਂਜੀ ਹੋ ਸਕਦਾ petition ਜਿਹੜੀ ਆ ਸੁਪਰੀਮ ਕੋਰਟ 'ਚ ਚਲੀ ਜਾਵੇ।
ਬਿਲਕੁਲ, ਫਿਰ ਉਹ ਆਪਣੀ petition ਸੁਪਰੀਮ ਕੋਰਟ ਤੱਕ ਲੈ ਕੇ ਜੀ।
ਇਹ ਮੇਰਾ ਮੰਨਣਾ ਹੈ ਕਿ ਜੇ ਮੰਨ ਲਓ ਹਾਈ ਕੋਰਟ ਦੇ ਵਿੱਚੋਂ ਕੋਈ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਨਹੀਂ ਆਉਂਦਾ ਤਾਂ ਫਿਰ ਇਸ ਮਾਮਲੇ ਨੂੰ ਸੁਪਰੀਮ ਕੋਰਟ 'ਚ ਲਿਜਾਇਆ ਜਾਵੇਗਾ, ਕਿਉਂਕਿ ਇਹ ਮਾਮਲਾ NSA ਨਾਲ ਜੁੜਿਆ ਹੈ, ਇਹ ਕੋਈ NIA ਨਾਲ ਨਹੀਂ ਜੁੜਿਆ।
ਜੀ। ਜੀ। ਹੂੰ।
ਜਿੱਥੇ NIA ਵਾਲਾ ਮਸਲਾ ਨਾ, ਉੱਥੇ ਥੋੜਾ ਗੰਭੀਰ ਬਣ ਜਾਂਦਾ, ਜਿਵੇਂ ਇੰਜੀਨੀਅਰ ਰਾਸ਼ਿਦ ਦਾ ਮਸਲਾ ਹੈ।
ਜੀ ਜੀ।
ਤਾਂ ਮੈਂ ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ ਕਿ ਉਹ ਦੰਡਾਤਮਕ ਇੱਕ ਕਹਿ ਲਓ ਕਿ ਧਾਰਾ ਹੁੰਦੀ ਹੈ ਜਾਂ ਐਕਟ ਹੁੰਦਾ ਜਿਹਦੇ ਵਿੱਚ ਬਹੁਤ ਹੱਦ ਤੱਕ ਕਹਿ ਲਓ ਕਿ ਬੰਦੇ ਦੇ ਉਲਟ ਹੀ ਫੈਸਲੇ ਜਾਂਦੇ ਆ।
ਜੀ।
ਪਰ ਇੱਥੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ ਬਦਲ ਗਈਆਂ ਇਹਨਾਂ ਦੇ MP ਬਣਨ ਤੋਂ ਬਾਅਦ, ਕੁਝ ਚੀਜ਼ਾਂ ਇਸ ਤਰ੍ਹਾਂ ਅੱਗੇ ਜਾ ਕੇ ਕਹਿ ਲਓ ਕਿ ਮੰਨਣਯੋਗ ਹੋ ਜਾਂਦੀਆਂ ਕਿ ਦੇਖੋ ਜੀ, ਇੱਕ ਚੁਣਿਆ ਹੋਇਆ MP ਜਿਹੜਾ ਹੈ ਉਹ ਸੰਵਿਧਾਨਕ ਦਾਇਰੇ 'ਚ ਹੀ ਰਹਿ ਕੇ ਲੜ ਰਿਹਾ ਨਾ।
ਹੂੰ। ਜੀ ਜੀ ਬਿਲਕੁਲ। ਜੀ। ਮੈਂ ਵੀ ਇਹੀ ਸੋਚ ਰਿਹਾ ਸੀ ਕਿ ਸਾਰਾ ਕੁਝ ਬਿਲਕੁਲ ਕਾਇਦੇ ਦੇ ਵਿੱਚ ਵੀ ਹੋਇਆ ਉਸ ਤੋਂ ਬਾਅਦ।
ਹਾਂਜੀ ਜੀ ਜੀ, ਉਹੀ ਚੀਜ਼ਾਂ ਨਾ ਕਿ ਅਸੀਂ ਸਹੁੰ ਚੱਕੀ ਹੈ ਜੀ, ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾ ਕੇ ਫਿਰ ਤੁਹਾਨੂੰ ਪਤਾ ਇੱਕ ਜੋ ਆਰਗੂਮੈਂਟ ਹੁੰਦਾ ਹੈ, ਹਾਂਜੀ ਹਾਂਜੀ, ਤਾਂ ਉਹ ਜਾ ਕੇ ਚੀਜ਼ਾਂ ਰੱਖੀਆਂ ਜਾਂਦੀਆਂ ਨੇ।
ਜੀ। ਪੋਜ਼ਿਟਿਵ ਪੱਖ ਬਣਦੀਆਂ ਨੇ ਜੀ। ਜੀ ਜੀ ਜੀ।
ਜੀ
ਗਗਨ ਸੋਮਲ ਜੀ ਕਹਿ ਰਹੇ ਨੇ ਕਿ ਦਿੱਲੀ ਵਾਲੇ ਜਵਾਕਾਂ ਦਾ ਅਫਸੋਸ ਆਪਾਂ ਕਰ ਲਿਆ, ਪੰਜਾਬ ਬਾਰੇ ਕੋਈ ਗੱਲ ਕਰੋ। ਮਾੜੇ ਮੋਟੇ ਰੌਲੇ ਨਾਲ ਜੇ ਲਾਸ਼ ਆਸਾਨੀ ਨਾਲ ਪਿੰਡ ਆ ਜਾਵੇ, ਤਿੰਨ ਜਵਾਕ ਮਰੇ ਨੇ। ਇਹ ਖਬਰ ਮੈਨੂੰ ਪੂਰੀ ਸਮਝ ਨਹੀਂ ਆਈ ਜੀ। ਗਗਨ ਜੀ, ਥੋੜਾ ਜਿਹਾ ਤੁਸੀਂ।
ਜੀ, ਉਹ ਕੋਈ ਕੈਨੇਡਾ ਦੇ ਵਿੱਚ ਮੌਤ ਹੋਈ ਹੈ, ਕੈਨੇਡਾ ਦੇ ਵਿੱਚ ਐਕਸੀਡੈਂਟ ਹੋਇਆ ਤਾਂ ਉਹਦੇ ਵਿੱਚ ਮੌਤਾਂ ਹੋਈਆਂ ਨੇ, ਤਿੰਨ ਮੌਤਾਂ ਹੋਈਆਂ ਨੇ।
ਜੀ। ਹਾਂਜੀ ਹਾਂਜੀ। ਜੀ।
ਤੇ ਇਹਦੇ ਵਿੱਚ ਕੀ ਆ ਕਿ ਪਿਛਲੇ ਦਿਨੀ ਪਾਰਲੀਮੈਂਟ 'ਚ ਵੀ ਇਹ ਮਾਮਲਾ ਉੱਠਿਆ ਸੀਗਾ, ਸਵਾਲ ਲਾਇਆ ਗਿਆ ਸੀਗਾ, ਤਾਂ ਉਹਦੇ ਜਵਾਬ ਦੇ ਵਿੱਚ ਇਹਨਾਂ ਨੇ ਦੱਸਿਆ ਸੀਗਾ ਕਿ ਆ 4-5 ਸਾਲਾਂ ਦੇ ਦੌਰਾਨ 500 ਤੋਂ ਵੱਧ ਸਟੂਡੈਂਟ ਜਿਹੜੇ ਆ ਉਹ ਮਰੇ ਨੇ।
ਜੀ।
ਤੇ ਇਸ ਤੋਂ ਇਲਾਵਾ ਪੰਜਾਬ ਦਾ ਜੇ ਆਪਾਂ ਵੇਖੀਏ ਤਾਂ ਉਹ ਕਾਫੀ ਅੰਕੜਾ ਜ਼ਿਆਦਾ, ਤੇ ਖਾਸ ਤੌਰ ਤੇ ਕੈਨੇਡਾ ਦਾ ਅੰਕੜਾ ਜ਼ਿਆਦਾ ਹੈ। ਤਾਂ ਹੁਣ ਉਹਦੇ 'ਚ ਕੀ ਆ ਕਿ ਅੱਗੇ ਤਾਂ ਦੇਖੋ ਮਸਲਾ ਜਿਹੜਾ ਸੀਗਾ ਨਾ, ਉਹ ਇਸ ਤਰ੍ਹਾਂ ਸੀਗਾ ਕਿ ਉਧਰ ਜਿਹੜੀਆਂ ਸੁਸਾਇਟੀਆਂ ਸੀਗੀਆਂ ਕੈਨੇਡਾ ਦੇ ਵਿੱਚ, ਜਦੋਂ ਸਟੂਡੈਂਟਾਂ ਦੀ ਗਿਣਤੀ ਘੱਟ ਸੀਗੀ, ਹੁਣ ਜ਼ਾਹਰ ਜਿਹੀ ਗੱਲ ਹੈ ਨਾ, ਜੇ ਕਿਸੇ ਵੀ ਵਰਗ ਦੇ ਵਿੱਚ ਜਾ ਕੇ ਗਿਣਤੀ ਵਧੇਗੀ ਤਾਂ ਮਾਮਲੇ ਵੀ ਵਧਣਗੇ।
ਜੀ। ਜੀ ਜੀ। ਜੀ। ਜੀ ਜੀ।
ਤਾਂ ਹੁਣ ਹੁੰਦਾ ਕੀ ਸੀਗਾ ਕਿ ਉਸ ਵੇਲੇ ਚਲੋ ਸਰਕਾਰ ਵੀ ਕਹਿੰਦੇ ਆ ਕਿ ਹੈਲਪ ਕਰਦੀ ਹੁੰਦੀ ਸੀਗੀ, ਤੇ ਜਿਹੜੀਆਂ ਉੱਥੋਂ ਦੀਆਂ ਸੁਸਾਇਟੀਆਂ ਸੀਗੀਆਂ ਉਹ ਮਤਲਬ ਕਿ ਆਸਾਨੀ ਦੇ ਨਾਲ ਇੱਥੋਂ ਤੱਕ ਲਾਸ਼ ਪੁੱਜਦੀ ਕਰ ਦਿੰਦੇ ਸੀਗੀਆਂ।
ਜੀ। ਜੀ ਜੀ।
ਹੁਣ ਕੀ ਹੈ ਕਿ ਮਾਮਲੇ ਜ਼ਿਆਦਾ ਹੋ ਗਏ ਨੇ, ਯਾਨੀ ਡੈਥ ਕੇਸ ਜਿਹੜੇ ਉਹ ਜ਼ਿਆਦਾ ਨੇ।
ਬਿਲਕੁਲ। ਐਕਸੀਡੈਂਟ ਕੇਸ ਵੀ ਬਹੁਤ ਹੋਏ ਪਿਛਲੇ ਦਿਨਾਂ 'ਚ ਹੀ ਆਪਾਂ ਦੇਖੇ, ਕਾਫੀ ਹੋਏ।
ਐਕਸੀਡੈਂਟ ਤਾਂ ਫਿਰ ਉੱਥੇ ਜਦੋਂ ਵੀ ਇਹੋ ਜਿਹੇ ਦੇਸ਼ਾਂ ਦੇ ਵਿੱਚ ਤੁਸੀਂ ਵੇਖੋਗੇ ਨਾ, ਮੋਟਰਵੇ ਤੇ ਐਕਸੀਡੈਂਟ ਜਿਹੜੇ ਹੁੰਦੇ ਤਾਂ ਬੜੇ ਭਿਆਨਕ ਹੁੰਦੇ ਨੇ ਉੱਥੇ।
ਜੀ।
ਸੋ ਇਸ ਕਰਕੇ ਗੱਲ ਇਹ ਆ ਕਿ ਐਕਸੀਡੈਂਟ ਜਾਂ ਕੁਦਰਤੀ ਮੌਤ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ, ਡੈਥ ਕੇਸ ਹੀ ਹੈ, ਤਾਂ ਉਹਦੇ ਵਿੱਚ ਲਾਸ਼ ਜਿਹੜੀ ਲਿਆਉਣੀ ਹੈ ਉਹਦੇ ਵਾਸਤੇ ਖਰਚਾ ਹੁਣ ਬਹੁਤ ਲੱਗਦਾ ਹੈ।
ਜੀ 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 ਜੀ।
ਸ਼ਾਇਦ ਇਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ ਜੀ।
ਗਗਨ ਜੀ ਕਹਿ ਰਹੇ ਨੇ ਕਿ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਦੋ ਭੈਣਾਂ ਤੇ ਇੱਕ ਭਰਾ ਸੀ, ਉਹ ਕਹਿੰਦੇ 19-20 ਸਾਲ ਦੀ ਉਮਰ ਦੀ ਸੀ, ਇਹਨਾਂ ਦੇ ਪਿੰਡ ਦੇ ਸੀ ਉਹ।
ਹਾਂਜੀ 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 ਹਾਂਜੀ, ਸਕੇ ਭੈਣ ਭਾਈ ਸੀਗੇ ਜੀ।
ਜੀ ਜੀ, ਬਹੁਤ ਅਫਸੋਸ ਹੋਇਆ ਜੀ।
ਜੀ ਜੀ।
ਸੰਧੂ ਸਾਹਿਬ ਵੀ ਕਹਿ ਰਹੇ ਨੇ ਕਿ ਉਹ ਇਹ ਅੰਮ੍ਰਿਤਪਾਲ ਸਿੰਘ ਵਾਲੇ ਗੱਲ ਕਰ ਰਹੇ ਨੇ ਖਬਰ ਦੀ, ਉਹ ਕਹਿ ਰਹੇ ਨੇ ਕਿ ਸ਼ਾਇਦ ਤਰੁੱਟੀ ਹੈ ਜਿਹੜੀ ਉਹ ਜਾਣਬੁੱਝ ਕੇ ਰੱਖੀ ਗਈ ਹੈ।
ਤਰੁੱਟੀ ਨਹੀਂ, ਮਤਲਬ ਕਿ ਇਹਨਾਂ ਵੱਲੋਂ ਹੀ ਰੱਖੀ ਗਈ ਹੈ। ਇਹਨਾਂ ਦੇ ਕਹਿਣ ਦਾ ਮਤਲਬ ਤਾਂ ਇਹ ਲੱਗਦਾ ਕਿ ਦੇਖੋ ਹੋ ਸਕਦਾ ਕਈ ਵਾਰ ਗੱਲ ਇਹ ਆ ਕਿ ਮੰਨ ਲਓ ਅੱਖਰ ਇੱਕ ਅੱਧਾ ਜਿਹੜਾ ਮਿਸਟਾਈਪ ਹੋ ਗਿਆ, ਤਾਂ ਤਦ ਵੀ ਉਹ ਤਕਨੀਕੀ ਆਧਾਰ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਤਰੁੱਟੀ ਮੰਨੀ ਜਾਏਗੀ।
petition ਤਾਂ ਇਹਨਾਂ ਦੇ ਵਕੀਲ ਨੇ ਹੀ ਤਿਆਰ ਕਰਕੇ ਭੇਜੀ ਹੋਣੀ ਹੈ ਨਾ। ਜੀ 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 ਜੀ
ਹੋ ਸਕਦਾ ਕੋਈ ਡਾਕੂਮੈਂਟ ਜਿਹੜਾ ਨਾਲ ਕੋਈ ਐਸਾ ਲੱਗਿਆ ਹੋਵੇ ਜਿਹਦੇ ਵਿੱਚ ਕੋਈ ਗਾਂਹ ਫਿਰ ਟਾਈਪਿੰਗ 'ਚ ਫਰਕ ਆ ਗਿਆ ਹੋਵੇ।
ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਉਹਨਾਂ ਦੇ ਹੁਣ ਐਡਰੈਸ ਵਾਲੀ ਜਿਹੜੀ ਹੈ ਉਹ ਵੀ ਤਾਂ ਇੱਧਰ ਉੱਧਰ ਹੋ ਸਕਦਾ ਥੋੜ੍ਹਾ ਬਹੁਤ, ਕਿਉਂਕਿ ਬਾਅਦ ਚ ਰਿਹਾਇਸ਼ਾਂ ਬਦਲ ਵੀ ਗਈਆਂ ਨੇ ਉਹਨਾਂ ਦੀਆਂ।
ਜੀ, ਹੋ ਸਕਦਾ ਜੀ, ਹੋ ਸਕਦਾ ਜੀ।
ਜੀ, ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਅਮਿਤ ਸ਼ਾਹ ਵੀ ਸਰਬਜੀਤ ਸਿੰਘ ਖਾਲਸਾ ਜੀ ਨੂੰ ਨਹੀਂ ਮਿਲੇ।
ਅੱਛਾ ਜੀ, ਜਿਹੜੀ ਉਹ ਮੁਲਾਕਾਤ ਦੀ ਚਰਚਾ ਚੱਲ ਰਹੀ ਸੀਗੀ, ਅੱਛਾ ਜੀ, ਕਹਿੰਦੇ ਕਿ ਮਿਲੇ ਨਹੀਂ, ਤਾਂ ਇਹਦਾ ਮਤਲਬ ਇਹ ਆ ਕਿ ਕੇਂਦਰ ਸਰਕਾਰ ਉਹਦਾ ਰਵੱਈਆ ਤੇ ਇਹੀ ਰਹੇਗਾ।
ਜੀ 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 ਜੀ
ਹੋ ਸਕਦਾ ਜਿਵੇਂ ਆਪਾਂ ਹੁਣ ਚਲੋ ਇੱਕ ਉਹਦਾ ਅੰਦਾਜ਼ਾ ਲਾ ਰਹੇ ਹਾਂ ਕਿ ਸਰਬਜੀਤ ਸਿੰਘ ਖਾਲਸਾ ਨੂੰ ਮਿਲੇ ਨਹੀਂ ਹੈ ਤੇ ਨਾ ਹੀ ਕੋਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕੋਈ ਰਿਆਇਤ ਦਾ ਸੰਕੇਤ ਇਹਨਾਂ ਨੇ ਦਿੱਤਾ, ਤਾਂ ਇਹੀ ਹੈ ਕਿ ਫਿਰ ਉੱਥੇ ਜਾ ਕੇ ਉਹ ਆਪਣਾ ਜੋ ਉਹਨਾਂ ਦਾ ਹੈਗਾ ਸਟੈਂਡ ਉਹੀ ਰੱਖਣਗੇ।
ਜੀ ਜੀ
ਤਾਂ ਉਸ ਤੋਂ ਬਾਅਦ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਡਿਫੈਂਸ ਦੀ ਧਿਰ ਹੁੰਦੀ ਉਹ ਫਿਰ ਆਪਣੇ ਆਰਗੂਮੈਂਟਸ ਦਿੰਦੇ ਆ ਨਾ।
ਜੀ ਜੀ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲਣ ਤੋਂ ਪਹਿਲਾਂ ਇੱਕ ਅੱਧਾ ਕਮੈਂਟ ਹੋਰ ਪੜ੍ਹ ਲਈਏ। ਜਟਵੈੜ ਜੀ, ਪੋਡਕਾਸਟ ਸ਼ੁਰੂ ਹੋ ਗਿਆ ਜੀ, ਅੱਜ ਪਹਿਲਾ ਪੋਡਕਾਸਟ ਆਪਾਂ ਪੋਸਟ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ। ਨਾਜ਼ਰ ਜੀ, ਪ੍ਰੋਗਰਾਮ ਨੂੰ ਸ਼ੇਅਰ ਕਰਦੇ ਰਹੋ ਜੀ। ਇੱਕ ਹੋਰ ਮੈਸੇਜ ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਡਾਕਟਰ ਪਿਆਰੇ ਲਾਲ ਗਰਗ ਜੀ ਦੀ ਵੀਡੀਓ ਇੱਕ ਚੱਲ ਰਹੀ ਹੈ, ਉਹਨਾਂ ਨੇ ਇਹ ਕਿਹਾ ਕਿ ਰਾਜੀਵ ਕੁਮਾਰ ਨੇ 5 ਕਰੋੜ ਵੋਟਾਂ ਦੀ ਇੱਧਰ ਉੱਧਰ ਹੇਰਾਫੇਰੀ ਕੀਤੀ ਹੈ ਜਾਂ ਕਰਵਾਈ ਹੈ।
ਨਹੀਂ, ਮੈਨੂੰ ਨਹੀਂ ਇਸ ਬਾਬਤ ਪਤਾ ਜੀ, ਪਿਆਰੇ ਲਾਲ ਜੀ ਨੂੰ ਹੀ ਪਤਾ ਹੋਏਗਾ, ਕਿਉਂਕਿ ਜੇ ਉਹਨਾਂ ਦੇ ਕੋਲ ਫੈਕਟ ਨੇ, ਬੜੇ ਅੱਛੇ ਇਨਸਾਨ ਨੇ, ਬੜੇ ਤਗੜੇ ਬੁੱਧੀਜੀਵੀ ਹੈ, ਜੇ ਉਹ ਕੋਈ ਗੱਲ ਕਰ ਰਹੇ ਹੋਣਗੇ ਤਾਂ ਉਹ ਆਪਦੇ ਉਹਨਾਂ ਦੇ ਫੈਕਟ ਹੋਣਗੇ ਜੀ।
ਜੀ ਹੂੰ ਜੀ ਜੀ।